ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੀ ਵਾਰਡ ਨੰਬਰ ਜਿਹੜੀ 14 ਹੈ, ਕਿਉਂਕਿ ਇਸ ਜਿਹੜੀ ਵਾਰਡ ਦਾ ਐਮਸੀ ਹੈ ਪ੍ਰਦੀਪ ਸ਼ਰਮਾ ਦੱਸਿਆ ਜਾਂਦਾ ਹੈ। ਬੇਸ਼ੱਕ ਉਹਨਾਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ, ਪਰ ਕੁਝ ਦਿਨ ਪਹਿਲਾਂ ਵੀ ਇਸ ਮੁਹੱਲੇ ਦੇ ਲੋਕ ਜਿਹੜੇ ਨੇ ਲਗਾਤਾਰ ਤਰਾਹੀ ਤਰਾਹੀ ਕਰਦੇ ਨਜ਼ਰ ਆਉਂਦੇ ਨੇ। ਪਿਛਲੇ 20 ਦਿਨਾਂ ਤੋਂ ਲਗਾਤਾਰ ਜਿਹੜਾ ਮੀਂਹ ਹੈ ਜ਼ਰੂਰ ਬੇਸ਼ੱਕ ਪੈਂਦਾ ਹੈ, ਪਰ ਇਸ ਏਰੀਏ ਦੇ ਵਿੱਚ ਸਮਾਣਾ ਨਗਰ ਕੌਂਸਲ ਦੀਆਂ ਜਿਹੜੀਆਂ ਕਰਤੂਤਾਂ ਨੇ ਜਾਂ ਉਹਨਾਂ ਦੀਆਂ ਹਰਕਤਾਂ ਨੇ ਬਿਲਕੁਲ ਹੀ ਫੇਲ ਹੁੰਦੀਆਂ ਦਿਖਾਈ ਦਿੱਤੀਆਂ ਨੇ। ਜਦੋਂ ਵੀ ਇੱਥੇ ਬਾਰਿਸ਼ਾਂ ਪੈਂਦੀਆਂ ਨੇ, ਘਰਾਂ ਦੇ ਵਿੱਚ ਜਿਹੜਾ ਪਾਣੀ ਹੈ ਗੋਡੇ-ਗੋਡੇ ਜਾ ਕੇ ਖੜ ਜਾਂਦਾ ਹੈ। ਮੁਹੱਲੇ ਦੇ ਜਿਹੜੀਆਂ ਲੋਕਾਂ ਦੀਆਂ ਮਹਿਲਾਵਾਂ ਨੇ, ਉਹਨਾਂ ਵੱਲੋਂ ਲਗਾਤਾਰ ਕਿਤੇ ਨਾ ਕਿਤੇ ਨਗਰ ਕੌਂਸਲ ਦੇ ਖਿਲਾਫ ਕਾਫੀ ਭੜਾਸ ਕੱਢੀ ਜਾ ਰਹੀ ਹੈ ਔਰ ਕਿੰਨੀ ਕੁ ਵਾਰ ਜਿਹੜੀਆਂ ਦਰਖਾਸਤਾਂ ਵੀ ਦਿੱਤੀਆਂ ਗਈਆਂ ਨੇ। ਤਸਵੀਰ ਜਿਹੜੀ ਹੈ ਇੱਕ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਕਿ ਹਾਲ ਦੇਖ ਸਕਦੇ ਹੋ ਕਿ ਚਿੱਕੜ ਦੇ ਵਿੱਚ ਕਿਸ ਤਰੀਕੇ ਨਾਲ ਔਰਤਾਂ ਜਿਹੜੀਆਂ ਇੱਥੇ ਮੌਜੂਦ ਦਿਖਦੀਆਂ ਨਜ਼ਰ ਆਉਂਦੀਆਂ ਨੇ। ਅਸਲ ਦੇ ਵਿੱਚ ਏਜੰਡਾ ਕੀ ਹੈ, ਕਿੰਨੇ ਕੁ ਟਾਈਮ ਤੋਂ ਇਹ ਪਰੇਸ਼ਾਨ ਨੇ, ਇਹ ਵੀ ਜਿਹੜਾ ਹੁਣ ਸਾਰਾ ਸਸਪੈਂਸ ਬਣ ਚੁੱਕਿਆ ਹੈ। ਲਗਾਤਾਰ Public Samana news ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਉਤਰਿਆ ਹੋਇਆ ਤੇ ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਜੇ ਇਹੀ ਹਾਲਾਤ ਰਹਿਣਗੇ ਤਾਂ ਕਿਸ ਤਰੀਕੇ ਨਾਲ ਮੌਜੂਦਾ ਐਮਐਲਏ ਵੋਟਾਂ ਲੈਣਗੇ। ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਤਾਂ ਉਰੇ ਗੱਡੀਆਂ ਵੀ ਜਿਹੜੀਆਂ ਨੇ ਠਾਠਾ ਵੱਜਦੀਆਂ ਨੇ ਤੇ ਰੋਡ ਵੀ ਜਿਹੜਾ ਬਿਲਕੁਲ ਹੀ ਸਾਫ਼ ਹੁੰਦਾ ਹੈ। ਅੱਜ ਦੇ ਟਾਈਮ ਦੇ ਵਿੱਚ ਉਰੋਂ ਇੱਕ ਸਾਈਕਲ ਵੀ ਕੱਢਣਾ ਇੰਨਾ ਕੁ ਔਖਾ ਹੋ ਚੁੱਕਿਆ ਹੈ। ਗੱਲਬਾਤ ਕਰ ਲੈਨੇ, ਇੱਕ ਉਰੇ ਮਹਿਲਾਵਾਂ ਵੀ ਮੌਜੂਦ ਨੇ, ਬੱਚੇ ਨਾਲ ਚੱਕੇ ਹੋਏ ਨੇ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੋਨੀਆ ਹੈ।
ਸੋਨੀਆ ਜੀ, ਹਾਲਾਤ ਕੀ ਨੇ ਉਰੇ ਦੇ?
ਬਹੁਤ ਮਾੜੇ ਹਾਲਾਤ ਨੇ ਜੀ। ਬਜ਼ੁਰਗ ਨੇ, ਉਹ ਡਿੱਗ ਜਾਂਦੇ ਨੇ, ਕਿਸੇ ਦੇ ਹੱਡ ਗੋਡੇ ਟੁੱਟ ਜਾਂਦੇ ਨੇ, ਕੋਈ ਦੇਖਣ ਨਹੀਂ ਆਉਂਦਾ। ਜਦੋਂ ਕੋਈ ਅਫਸਰ ਆਉਂਦਾ ਉਦੋਂ ਸਾਰੇ ਸਫਾਈ ਕਰਨ ਲੱਗ ਜਾਂਦੇ ਨੇ ਉਰੇ। ਉੱਦਾਂ ਕੋਈ ਨਹੀਂ ਉਰੇ ਆ ਕੇ ਜਾਤ ਪੁੱਛਦਾ ਕਿਸੇ ਦੀ। ਕਿੰਨੀ ਵਾਰ ਸਕੂਟਰੀਆਂ ਡਿੱਗੀਆਂ, ਮੋਟਰਸਾਈਕਲ ਡਿੱਗੇ, ਸਾਈਕਲਾਂ ਵਾਲੇ ਗਿਰ ਗਏ। ਇੱਧਰ ਗਰੀਬ ਜਨਤਾ ਹੀ ਰਹਿ ਰਹੀ ਹੈ ਉਰੇ, ਕਿਹੜਾ ਕੋਠੀਆਂ ਵਾਲੇ ਰਹਿ ਰਹੇ ਨੇ।
ਕਿੰਨਾ ਕੁ ਟਾਈਮ ਹੋ ਗਿਆ ਉਰੇ?
ਸਾਨੂੰ ਕਾਫੀ ਟਾਈਮ ਹੋ ਗਿਆ, 10-11 ਸਾਲ ਹੋ ਗਏ ਸਾਨੂੰ 10-11 ਸਾਲਾਂ ਤੋਂ ਉਰੇ ਅਸੀਂ ਇਹੀ ਕੁਝ ਦੇਖ ਰਹੇ ਹਾਂਗੇ ਵੀ ਆਹੀ।
ਉਰੇ ਰਹਿੰਦੇ ਨੂੰ।
ਸਾਡੇ ਤਾਂ ਹੁਣ ਅੰਦਰ ਵੀ ਪਾਣੀ ਜਾਣ ਲੱਗ ਗਿਆ ਘਰ ਦੇ ਅੰਦਰ, ਕਰੰਟ ਆ ਗਿਆ ਸੀ ਕੰਧ 'ਚ। ਅੱਜ ਮੀਂਹ, ਲਗਾਤਾਰ ਮੀਂਹ ਪੈ ਰਿਹਾ ਸੀ, ਪਾਣੀ ਅੰਦਰ ਖੜ ਗਿਆ, ਇੰਨਾ ਇੰਨਾ ਪਾਣੀ ਖੜ ਗਿਆ ਸੀ ਅੰਦਰ।
ਗੋਡੇ ਗੋਡੇ ਤੱਕ ਪਾਣੀ ਹੋ ਗਿਆ?
ਪਾਣੀ ਖੜ ਗਿਆ ਸੀਗਾ।
ਤੁਹਾਡੇ ਬੱਚੇ ਵੀ ਖੇਡਦੇ ਨੇ ਉਰੇ?
ਬੱਚੇ, ਮੇਰੇ ਤਾਂ ਭੈਣ ਹੈ ਜੀ ਛੋਟੀ, ਵਿਆਹੀ ਨਹੀਂ ਹੋਈ ਕੁਆਰੀ।
ਬੱਚੇ ਖੇਡਦੇ ਨੇ ਉਰੇ।
ਮਤਲਬ ਕਿ ਤੁਹਾਡੇ ਘਰ ਦੇ ਬੱਚੇ ਖੇਡਦੇ ਨੇ ਉਰੇ?
ਹਾਂ, ਬੱਚੇ ਖੇਡਦੇ ਨੇ ਘਰੇ ਹੀ, ਅੰਦਰ ਕੀ ਖੇਡਣਗੇ?
ਅੰਦਰ ਵੀ ਪਾਣੀ ਆ ਜਾਂਦਾ ਹੈ?
ਅੰਦਰ ਪਾਣੀ ਬੈੱਡ ਦੇ ਤੱਕ ਇੰਨਾ ਇੰਨਾ ਪਾਣੀ ਖੜਿਆ ਸੀ। ਕਿਹਦੇ ਕਰਕੇ? ਸੀਵਰੇਜ ਕਰਕੇ, ਸੜਕ ਕਰਕੇ।
ਨਹੀਂ, ਅੱਜ ਇਹ ਬਾਰਿਸ਼ ਰੁਕੇ ਨੂੰ 5-6 ਦਿਨ ਹੋ ਚੁੱਕੇ ਨੇ।
ਹਾਂ, ਬਾਰਿਸ਼ ਤੋਂ ਬਾਅਦ ਸੀਵਰੇਜ ਵਾਲੇ ਨਾ ਸਫਾਈ ਕਰਨ ਆਏ, ਨਾ ਸੜਕ ਵਾਲੇ ਦੇਖਣ ਆਏ ਵੀ ਇੱਧਰ ਜਿਹੜਾ ਮੱਛਰ ਹੈ ਬਿਮਾਰੀਆਂ ਲੈ ਕੇ ਆ ਰਿਹਾ ਹੈ। ਹਜ਼ਾਰ ਹਜ਼ਾਰ ਰੁਪਇਆ, 2-2 ਹਜ਼ਾਰ ਡੇਲੀ ਦਵਾਈਆਂ ਤੇ ਲੱਗ ਰਿਹਾ। ਡ੍ਰਿਪਾਂ ਲੱਗਦੀਆਂ ਨੇ ਡੇਲੀ, ਇੰਜੈਕਸ਼ਨ ਲੱਗਦੇ ਨੇ ਬੱਚੇ ਨੂੰ। ਕੋਈ ਘਰ ਐਸਾ ਨਹੀਂ ਹੈ ਜਿਹਦੇ
ਕਹਿਣ ਦਾ ਮੇਨ ਹਾਲਾਤ ਜਿਹੜੇ ਨੇ ਤਣਾਅਪੂਰਨ ਬਣ ਰਹੇ ਨੇ ਉਰੇ।
ਬਹੁਤ ਬੁਰੇ ਹਾਲ ਨੇ ਜੀ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਜਿਹੜੀ ਇਸ ਮੁਹੱਲੇ ਦੀ ਇੱਕ ਔਰਤ ਹੈ ਜਾਂ ਲੜਕੀ ਵੀ ਕਹਿ ਸਕਦੇ ਹੋ ਇਸ ਨੂੰ, ਇਹਦਾ ਨਾਮ ਜਿਹੜਾ ਸੋਨੀਆ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਮੀਂਹ ਰੁਕੇ ਨੂੰ ਵੀ ਅੱਜ 5-6 ਦਿਨ ਹੋ ਚੁੱਕੇ ਨੇ, ਪਰ ਪਾਣੀ ਜਿਹੜਾ ਹਲੇ ਵੀ ਇੰਨਾ ਇੰਨਾ ਗੋਡੇ ਤੱਕ ਖੜਾ ਹੋਇਆ। ਨਗਰ ਕੌਂਸਲ ਦੇ ਮੁਲਾਜ਼ਮ ਕੁਝ ਦੇਰ ਪਹਿਲਾਂ ਉਰੇ ਆਉਂਦੇ ਨੇ, ਇੱਕ ਜੇਸੀਬੀ ਨੂੰ ਲੈ ਕੇ ਪਹੁੰਚਦੇ ਨੇ, ਤਾਂ ਉਹਦੇ ਵੱਲੋਂ ਵੀ ਇੱਕ ਖਾਨਾ ਪੂਰਤੀ ਕੀਤੀ ਜਾਂਦੀ ਹੈ। ਸਮਾਣਾ ਨਗਰ ਕੌਂਸਲ ਦੇ ਵਿੱਚ ਪਹਿਲਾਂ ਜਿਹੜੇ ਈਓ ਨੇ ਬਲਜਿੰਦਰ ਸਿੰਘ, ਕਾਫੀ ਟਾਈਮ ਜਿਹੜਾ ਬਤੀਤ ਕਰਕੇ ਗਏ ਨੇ, ਉਦੋਂ ਵੀ ਇਹ ਲੋਕ ਜਿਹੜੇ ਨੇ ਮੁਸ਼ੱਕਤਾਂ ਦੇ ਵਿੱਚ ਸਨ ਤੇ ਹੁਣ ਸਮਾਣਾ ਨਗਰ ਕੌਂਸਲ ਦੇ ਵਿੱਚ ਨਵੇਂ ਜਿਹੜੇ ਈਓ ਅਪਰੰਪਾਰ ਸਿੰਘ ਆਏ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਇਸ ਮਹੱਲੇ ਦੇ ਲੋਕਾਂ ਦੀ ਜਿਹੜੀ ਸਾਰ ਲਈ ਜਾਵੇ, ਕਿਉਂਕਿ ਇਹ ਲੋਕ ਵੀ ਆਪਣੇ ਘਰਾਂ ਦੇ ਵਿੱਚ ਰਹਿੰਦੇ ਨੇ, ਟੈਕਸ ਪੇ ਕਰਦੇ ਨੇ, ਹਰ ਚੀਜ਼ ਜਿਹੜੀ ਉੱਤੇ ਇਹਨਾਂ ਵੱਲੋਂ ਟੈਕਸ ਪੇ ਕੀਤਾ ਜਾਂਦਾ ਹੈ। ਪਰ ਇਹਨਾਂ ਦੇ ਜੇ ਟੈਕਸ ਭਰਨ ਦਾ ਵੀ ਕੀ ਫਾਇਦਾ ਜੇ ਇਹਨਾਂ ਨੂੰ ਉਹਨਾਂ ਦਾ ਵੀ ਕੋਈ ਲਾਹਾ ਨਾ ਮਿਲੇ। ਔਰਤਾਂ ਨਾਲ ਦੂਜੇ ਪਾਸੇ ਗੱਲਬਾਤ ਕਰ ਲੈਂਦੇ ਆ। ਉਧਰ ਦੇ ਇੱਕ ਵਾਰੀ ਹਾਲਾਤ ਜਿਹੜੇ ਨੇ ਪਰਲੇ ਦਿਖਾ ਦਿੱਤੇ ਜਾਣ ਕਿ ਹਾਲਾਤ ਕਿੰਨੇ ਕੁ ਮਜਬੂਰ ਹੋ ਕੇ ਇਹ ਚਿੱਕੜ ਦੇ ਵਿੱਚ ਖੜੇ ਹੋਣਗੇ। ਇਹ ਤਸਵੀਰਾਂ ਜਿਹੜੀਆਂ ਨੇ ਖੁਦ ਹੀ ਬਿਆਨ ਕਰ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੀ ਕਮੇਟੀ 'ਚ ਵੀ ਗਏ, ਵੀਡੀਓ ਦਫ਼ਤਰ 'ਚ ਵੀ ਗਏ, ਕਹਿੰਦੇ ਜੀ ਤਹਿਸੀਲ 'ਚ ਚਲੇ ਜਾਓ, ਐਸਡੀਐਮ ਕੋਰਟ 'ਚ ਮੈਡਮ ਬੈਠੇ ਨੇ। ਵੀ ਮੈਡਮ ਕੋਲ ਗਏ, ਮੈਡਮ ਕਹਿੰਦੇ ਅਜੇ ਛੁੱਟੀ ਤੇ ਨੇ, ਕਹਿੰਦੇ ਨਾਲ ਬੈਠੇ ਨੇ ਦਫ਼ਤਰ 'ਚ, ਵੀ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ? ਮੈਂ ਕਿਹਾ ਸਾਡੇ ਘਰਾਂ 'ਚ ਪਾਣੀ ਚਲਾ ਜਾਂਦਾ ਹੈ, ਵੀ ਸਾਡੀ ਕੋਈ ਆ ਕੇ ਸੁਣਾਈ ਤਾਂ ਲਓ, ਸਾਰ ਤਾਂ ਲਓ। ਸਾਡੇ ਤਾਂ ਕੋਈ ਹੰਝੂ ਪੂੰਝਣ ਵਾਲਾ ਵੀ ਨਹੀਂ ਰਿਹਾ। ਸਾਡੇ ਬੱਚੇ ਨੂੰ, ਛੋਟੀ ਜਿਹੀ ਕੰਜਕ ਹੈ, ਉਹਨੂੰ ਪਰੀ ਨਾਮ ਦੀ ਕੁੜੀ ਹੈ ਬੇਟੀ ਮੇਰੀ, ਉਹਨੂੰ ਕਰੰਟ ਵੀ ਲੱਗਿਆ। ਸਾਡੀ ਕੋਈ ਸੁਣਾਈ ਨਹੀਂ ਕਰਦਾ। ਹੁਣ ਬੁਲਾਏ ਸੀ, ਕਹਿੰਦੇ ਜੀ ਚਲੋ ਜੀ ਅਸੀਂ ਤਾਂ ਦੇਖਦੇ ਹਾਂ ਚੱਲ ਕੇ। ਜਦੋਂ ਇੱਥੇ ਆਂਦੇ ਨੇ, ਦੇਖਦੇ ਨੇ, ਕਹਿੰਦੇ ਬੀਬੀ ਕੀ ਕੀ ਮਸਲਾ ਹੈ? ਕਹਿੰਦੇ ਸਾਰਾ ਸੈੱਟ ਹੈ, ਆ ਤਾਂ ਸੀਵਰੇਜ ਦਾ ਪਾਣੀ ਹੈ।
ਕੌਣ ਕਹਿੰਦਾ ਸੀ ਇਹ ਗੱਲ?
ਆ ਐਸਡੀਐਮ ਕੋ ਇੱਥੋਂ ਗਏ ਸੀ ਆਪਾਂ ਕਮੇਟੀ, ਈਓ।
ਈਓ।
ਈਓ ਸਾਹਿਬ, ਹਾਂਜੀ।
ਹਾਂਜੀ।
ਉਹਨਾਂ ਨੇ ਇੱਥੇ ਭੇਜਿਆ, ਉੱਥੇ ਵੀਡੀਓ ਬਣਾਈ, ਕਹਿੰਦੇ ਜੀ ਆਹ ਕੰਮ ਸਾਡਾ ਨਹੀਂ ਹੈਗਾ ਜੀ। ਮੈਂ ਕਿਹਾ ਜੀ ਫਿਰ ਸਾਨੂੰ ਜ਼ਹਿਰ ਦੀਆਂ ਗੋਲੀਆਂ ਹਾਂਜੀ, ਕਮੇਟੀ ਦਾ।
ਫਿਰ ਕੰਮ ਕਿਹਦਾ ਇਹ? ਕੰਮ ਕਮੇਟੀ ਦਾ, ਉਹ ਕਹਿੰਦੇ ਸਾਡਾ ਕੰਮ ਨਹੀਂ।
ਨਾ ਜੀ, ਸਾਡਾ ਕੰਮ ਨਹੀਂ ਹੈ। ਮੈਂ ਕਿਹਾ ਜੀ ਸਾਨੂੰ ਜ਼ਹਿਰ ਲਿਆ ਦਿਓ, ਅਸੀਂ ਮਰ ਜਾਵਾਂਗੇ, ਅਸੀਂ ਕੁਝ ਨਹੀਂ ਕਰ ਸਕਦੇ। ਸਾਡੀ ਬੱਚੀ ਨੂੰ ਕਰੰਟ ਲੱਗ ਗਿਆ, ਕੌਣ ਜ਼ਿੰਮੇਵਾਰ ਹੈ? ਲੋਕ ਮਿੱਟੀ ਸੱਟ ਦਿੰਦੇ ਨੇ ਆਪਣੇ ਘਰ ਦਾ ਬਚਾਅ ਕਰਨ ਵਾਸਤੇ, ਅਸੀਂ ਕਿੱਥੇ ਜਾਈਏ ਪਹਿਲਾਂ ਦੱਸੋ? ਉਹਨਾਂ ਨੂੰ ਇੰਨੀ ਹਾਜ਼ਰ ਅਪੀਲ ਕੀਤੀ, ਉਹਨਾਂ ਦੇ ਪੈਰੀਂ ਹੱਥ ਵੀ ਲਾਏ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਿੱਤੀ ਹੈਗੀ। ਉਹ ਉਹਨਾਂ ਨੇ ਵੀ ਕਿਹਾ ਸਾਡੇ ਸੀਵਰਾਂ 'ਚ ਜੋ ਬੋਰ 'ਚ ਪਾਣੀ ਚਲਾ ਜਾਂਦਾ, ਕਿਸੇ ਨੇ ਸਾਡੀ ਸਾਰ ਨਹੀਂ ਲੈ ਰਹੇ ਹੈਗੇ। ਵੈਸੇ ਦੋ ਫੋਰਮੈਲਿਟੀ
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਪਰੇਸ਼ਾਨ ਹੁੰਦੇ ਨੂੰ?
ਸਾਨੂੰ ਸਾਲ ਤਾਂ ਹੋ ਗਿਆ ਜੀ, ਪਹਿਲਾਂ ਜੀ 12-13 ਸਾਲ ਹੋ ਗਏ, ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ।
ਹੋ ਗਿਆ ਜੀ।
ਆ ਆ ਕੇ 5 ਸਾਲ ਕੋਈ ਰਾਜ ਕਰ ਜਾਂਦਾ, 5 ਸਾਲ ਕੋਈ ਰਾਜ ਕਰ ਜਾਂਦਾ, ਪਰ ਸਾਡੀ ਕੋਈ ਸਾਰ ਲੈਣ ਵਾਲਾ ਨਹੀਂ।
ਜਿਹੜਾ ਮੌਜੂਦਾ ਵਿਧਾਇਕ ਹੈ ਚੇਤਨ ਸਿੰਘ ਜੋੜਾਮਾਜਰਾ, ਉਹਨਾਂ ਨਾਲ ਕਰੀ ਕੋਈ ਗੱਲਬਾਤ?
ਹਾਂਜੀ, ਆਏ ਸੀ ਜੀ, ਕਹਿੰਦੇ ਜੀ 10 ਦਿਨਾਂ ਤੱਕ ਤੁਹਾਡੀ ਸੜਕਾਂ ਬਣ ਜਾਣਗੀਆਂ, ਤੁਸੀਂ ਬੀਬਾ ਚੁੱਪ ਕਰਕੇ ਘਰੇ ਬੈਠੋ, ਅਸੀਂ ਤੁਹਾਡੀ ਬਣਾ
ਕੋਈ ਸੜਕਾਂ ਵਾਲਾ ਨਹੀਂ।
ਇਹ ਮੰਤਰੀ ਸਾਹਿਬ ਦਾ ਜ਼ਬਾਨ ਹੈ?
ਹਾਂਜੀ, ਮੰਤਰੀ ਸਾਹਿਬ ਕਹਿ ਕੇ ਗਏ ਨੇ ਇੱਥੇ, ਪਰ ਸਾਡੀ ਅਜੇ ਤੱਕ ਕੋਈ ਸਾਰ ਨਹੀਂ ਲਿੱਤੀ। ਸਾਡੇ ਪਾਣੀ ਵੀ ਚਲਿਆ ਗਿਆ। ਤੋ ਪੱਤਰਕਾਰ ਸਾਹਿਬ ਨੂੰ ਵੀ ਮੈਂ ਫੋਨ ਕੀਤਾ, ਪੱਤਰਕਾਰ ਸਾਹਿਬ ਜੀ ਸਾਡੇ ਘਰੇ ਆ ਕੇ ਦੇਖੋ ਸਾਡਾ ਪਾਣੀ ਕਿੰਨਾ ਵੜਿਆ ਹੋਇਆ, ਇੰਨਾ ਇੰਨਾ ਪਾਣੀ, ਕਰੰਟ ਲੱਗਿਆ, ਲੋਕ ਖੜ ਕੇ ਦੇਖ ਰਹੇ ਨੇ ਉੱਪਰ, ਵੀ ਮਦਦ ਨਹੀਂ ਕਰ ਰਹੇ ਕਿਸੇ ਦੀ। ਜਦੋਂ ਉਹ ਕੀ ਕਹਿ ਰਹੇ ਨੇ।
ਬੇਫਿਕਰ ਰਹੋ, ਹੁਣ ਤੁਹਾਡਾ ਅਸੀਂ ਪੂਰਾ ਸਾਥ ਦਾਂਗੇ। ਸੋ ਦੇਖ ਸਕਦੇ ਹੋ ਔਰਤ ਕਿੰਨੇ ਕੁ ਤਕਲੀਫਾਂ ਦੇ ਵਿੱਚ ਇਹ ਜਿਹੜੀ ਹੈ ਬਿਆਨ ਕਰਦੀ ਨਜ਼ਰ ਆਉਂਦੀ ਹੈ। ਦੂਜੇ ਪਾਸੇ ਸਮਾਣਾ ਦੀ ਜਿਹੜੀ ਐਸਡੀਐਮ ਦੇ ਵਿੱਚ ਜਿਹੜੇ ਨੇ ਰੀਚਾ ਗੋਇਲ, ਉਹਨਾਂ ਵੱਲੋਂ ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਕਿ ਸਮਾਣੇ ਨੂੰ ਜਿਹੜਾ ਅਸੀਂ ਵਿਕਾਸ ਪੱਖੋਂ ਹੀਰਾ ਬਣਾਇਆ ਹੋਇਆ ਹੈ। ਇਹ ਜਿਹੜੀਆਂ ਹੀਰੇ ਦੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਹਾਂ, ਮਾੜਾ ਜਿਹਾ ਸਾਈਡ ਦਿਓ ਜੀ, ਹਾਲਾਤ ਕੀ ਨੇ ਤੁਹਾਨੂੰ ਇੱਧਰ ਦੀਆਂ ਸਾਰੀਆਂ ਦਿਖਾ ਰਹੇ ਹਾਂ, ਪਰ ਕਿੰਨੇ ਕੁ ਜਿਹੜੇ ਹਾਲਾਤ ਨੇ ਮਾੜੇ ਹੋਣਗੇ। ਦੇਖ ਸਕਦੇ ਕਿ ਦੂਰੋਂ ਇੱਕ ਈ ਰਿਕਸ਼ਾ ਵੀ ਮੁੜਦਾ ਨਜ਼ਰ ਆਉਂਦਾ, ਇੱਕ ਵਿਅਕਤੀ ਜਿਹੜਾ ਉੱਥੇ ਉਹ ਵੀ ਖੜਦਾ ਨਜ਼ਰ ਆਉਂਦਾ ਹੈ। ਕਿਤੇ ਨਾ ਕਿਤੇ ਇਸ ਮੁਹੱਲੇ ਦੇ ਜਿਹੜੇ ਹਾਲਾਤ ਨੇ ਦਿਨ ਪਰ ਦਿਨ ਤਣਾਅਪੂਰਨ ਬਣਦੇ ਜਾ ਰਹੇ ਨੇ। ਸਮਾਣਾ ਦੀ ਐਸਡੀਐਮ ਨੂੰ ਤੇ ਮੌਜੂਦਾ ਵਿਧਾਇਕ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਇੱਕ ਆਂਟੀ ਵੀ ਮੌਜੂਦ ਹੈ, ਪਾਣੀ ਦੇ ਵਿੱਚ ਕੁਰਸੀ ਡਾ ਕੇ ਬੈਠੀ ਹੈ। ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਰਤਨ ਕੌਰ ਜੀ।
ਰਤਨ ਕੌਰ ਜੀ, ਹਾਲਾਤ ਕੀ ਨੇ ਉਰੇ ਦੇ?
ਹਾਲਾਤ ਜੀ, ਲੋਕੀ ਤਾਂ ਪਾਣੀ 'ਚ ਰੋੜ ਕੇ ਚਲ ਗਏ, ਸਾਨੂੰ ਇੱਥੇ ਗੰਦੇ ਨਾਲੇ 'ਚ ਰੋੜਿਆ ਆ। ਬਸ, ਹੋਰ ਸਾਡਾ ਕੋਈ ਮਸਲਾ ਹੱਲ ਨਹੀਂ ਇਹਨਾਂ ਦਾ।
ਕੋਈ ਮਸਲਾ ਹੱਲ ਨਹੀਂ ਹੁੰਦਾ?
ਕੋਈ ਨਹੀਂ ਹੁੰਦਾ। ਅਸੀਂ ਤਾਂ ਉਹਨਾਂ ਦੇ ਦਫ਼ਤਰ 'ਚ ਰੋ ਕੇ ਆਏ ਆ। ਰੋਇਆ ਜਾਂਦਾ। ਅਸੀਂ ਉਹਨੂੰ ਵੱਡੇ ਬਲਜਿੰਦਰ ਨੂੰ ਕਿਹਾ ਵੀ, ਉਹ ਕਹਿੰਦਾ ਬੀਬੀ ਬੈਠੋ। ਮੈਂ ਕਿਹਾ ਜਦੋਂ ਨਹੀਂ ਜੀ, ਉਹ ਜਿਹੜਾ ਹੁਣ ਬੈਠਾ ਹੈ।
ਬਲਜਿੰਦਰ ਸਿੰਘ ਤਾਂ ਬਦਲ ਗਏ ਜੀ ਹੁਣ। ਅਪਰੰਪਾਰ ਸਿੰਘ।
ਹਾਂਜੀ।
ਅੱਛਾ।
ਅਸੀਂ ਉਹਨੂੰ ਕਿਹਾ ਵੀ ਸਾਡੀ ਹਾਲਤ ਖਰਾਬ ਆ, ਅਸੀਂ ਕਿੱਥੇ ਰੋਈਏ ਜਾ ਕੇ? ਸਾਨੂੰ ਰੋਣ ਵਾਲਾ ਤਰੀਕਾ ਦੱਸੋ। ਸਾਤੋਂ ਰੋਇਆ ਵੀ ਨਹੀਂ ਜਾਂਦਾ ਹੁਣ ਤਾਂ।
ਸੋ ਦੇਖ ਸਕਦੇ ਹੋ ਤਸਵੀਰ ਜਿਹੜੀ, ਬੀਬੀ ਕਿੰਨੀ ਕੁ ਭਾਵੁਕ ਹੁੰਦੀ ਰੋਂਦੀ ਨਜ਼ਰ ਆਉਂਦੀ ਹੈ ਤੇ ਹਾਲਾਤ ਜਿਹੜੇ ਨੇ ਕਿੰਨੇ ਕੁ ਮਾੜੇ ਬਣ ਚੁੱਕੇ ਨੇ। ਇਹ ਅਸੀਂ ਦੁਬਾਰਾ ਦੁਬਾਰਾ ਨਗਰ ਕੌਂਸਲ ਨੂੰ ਅਪੀਲ ਕਰਾਂਗੇ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਇਸ ਮੁਹੱਲੇ ਦੇ ਵਿੱਚ ਖੇਡਦੇ ਨੇ, ਜਦੋਂ ਕੱਲ੍ਹ ਨੂੰ ਕੋਈ ਇੱਥੇ ਕੋਈ ਹਾਨੀ ਮਾਨੀ ਨੁਕਸਾਨ ਦਾ ਜਾਨ ਹੁੰਦੀ ਹੈ ਤਾਂ ਉਦੋਂ ਤੁਸੀਂ ਸਾਰੇ ਉਰੇ ਗੱਡੀਆਂ ਲੈ ਕੇ ਅਫਸੋਸ ਕਰਨ ਆ ਜਾਓਗੇ। ਜੇ ਉਦੋਂ ਤੋਂ ਪਹਿਲਾਂ ਹੀ ਤੁਸੀਂ ਇਹ ਕੰਮ ਕਰ ਲਓ ਤਾਂ ਕਿੰਨਾ ਕੁ ਚੰਗਾ ਹੋਏਗਾ, ਕਿਉਂਕਿ ਇਹ ਮੁਹੱਲੇ ਦੇ ਲੋਕ ਕੁਝ ਟਾਈਮ ਪਹਿਲਾਂ ਵੀ ਜਿਹੜੀ ਹੈ ਨਗਰ ਕੌਂਸਲ ਦੇ ਵਿੱਚ ਗੇੜਾ ਮਾਰ-ਮਾਰ ਕੇ ਥੱਕ ਚੁੱਕੇ ਨੇ, ਆਪਣੀਆਂ ਚੱਪਲਾਂ ਤੱਕ ਵੀ ਘਸਾ ਚੁੱਕੇ ਨੇ। ਪਰ ਆਉਣ ਵਾਲਾ ਟਾਈਮ ਦੇਖਦੇ ਹਾਂ ਕਦੋਂ ਤੱਕ ਨਗਰ ਕੌਂਸਲ ਆਪਣੀ ਕਰਤੂਤ ਦੇ ਵਿੱਚ ਆਉਂਦੀ ਹੈ ਜਾਂ ਆਪਣੀ ਹਰਕਤ ਦੇ ਵਿੱਚ ਆਉਂਦੀ ਹੈ, ਇਹ ਤਾਂ ਹੁਣ ਜਿਹੜਾ ਆਉਣ ਵਾਲਾ ਟਾਈਮ ਹੀ ਦੱਸੇਗਾ। ਫਿਲਹਾਲ ਤੁਸੀਂ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.